ਸਾਦਿਕ ਵਿਖੇ ਬੀਜੇਪੀ ਪਾਰਟੀ ਦੇ ਉਮੀਦਵਾਰ ਹੰਸਰਾਜ ਹੰਸ ਦਾ ਕਾਫਲਾ ਪਹੁੰਚਿਆ, ਜਿੱਥੇ ਕਿਸਾਨਾਂ ਨੇ ਹੰਸਰਾਜ ਹੰਸ ਦਾ ਰੱਜ ਕੇ ਵਿਰੋਧ ਕੀਤਾ। ਬੀਜੇਪੀ ਦੀਆਂ ਗੱਡੀਆਂ ਤੇਜ਼ ਰਫ਼ਤਾਰ ਨਾਲ ਭੱਜਦੀਆਂ ਨਜ਼ਰ ਆਈਆਂ ਤੇ ਪਿੰਡਾਂ ਵਿੱਚ ਨਾ ਵੜਨ ਦੀ ਕਿਸਾਨਾਂ ਵੱਲੋਂ ਬੀਜੇਪੀ ਦੇ ਵਰਕਰਾਂ ਨੂੰ ਹਦਾਇਤ ਦਿੱਤੀ ਗਈ ਅਤੇ ਕਿਸਾਨਾਂ ਦਾ ਵਿਰੋਧ ਇੰਨਾ ਤਿੱਖਾ ਸੀ ਕਿ ਹੰਸਰਾਜ ਹੰਸ ਨੇ ਡਰਦੇ ਮਾਰੇ ਆਪਣਾ ਮੂੰਹ ਜਾਂ ਹੱਥ ਵੀ ਗੱਡੀ ਤੋਂ ਬਾਹਰ ਨਹੀਂ ਕੱਢਿਆ।
ਹਾਂਜੀ, ਕੀ ਕਹੋਗੇ ਜੀ ਤੁਸੀਂ ਅੱਜ ਸਾਦਿਕ ਚੌਂਕ ਦੇ ਵਿੱਚ ਵਿਰੋਧ ਕਰ ਰਹੇ ਹੋ?
ਅੱਜ ਜਿੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪੂਰੇ ਭਾਰਤ ਦੇ ਵਿੱਚ ਬੀਜੇਪੀ ਦਾ ਜਿਹੜਾ ਵਿਰੋਧ ਕਰਨ ਦਾ ਸੱਦਾ ਦਿੱਤਾ ਗਿਆ, ਉਸੇ ਤਹਿਤ ਹੀ ਫਰੀਦਕੋਟ ਦੇ ਵਿੱਚ ਅੱਜ ਜਿਹੜਾ ਸਾਦਿਕ ਦੇ ਵਿੱਚ ਹੰਸਰਾਜ ਹੰਸ ਜਿਹੜਾ ਉਹ ਪਹੁੰਚਿਆ ਸੀਗਾ ਬੀਜੇਪੀ ਦਾ ਕੈਂਡੀਡੇਟ, ਤੇ ਉਹਦਾ ਜਿਹੜਾ ਵਿਰੋਧ ਕੀਤਾ ਗਿਆ। ਇੱਥੋਂ ਜਿਹੜਾ ਗੱਡੀਆਂ ਭਜਾ ਕੇ ਉਹ ਉਹਨਾਂ ਨੇ ਨਿਕਲਣ ਦੀ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਜਿਹੜਾ ਉਹ ਪਿੰਡਾਂ ਦੇ ਵਿੱਚ ਬੀਜੇਪੀ ਦੇ ਕਿਸੇ ਵੀ ਲੀਡਰ ਨੂੰ ਵੜਨ ਨਹੀਂ ਦੇਵਾਂਗੇ।
ਪ੍ਰਧਾਨ ਜੀ, ਕੀ ਕਹੋਗੇ ਜੋ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ?
ਇਹ ਸਾਰੇ ਪੰਜਾਬ 'ਚ ਹੀ ਹੋ ਰਿਹਾ ਜੀ। Punjab 'ਚ ਨਹੀਂ, ਮੈਨੂੰ ਲੱਗਦਾ ਸਾਰੇ ਹਿੰਦੁਸਤਾਨ 'ਚ ਹੀ ਹੋਣ ਲੱਗ ਪਿਆ। ਜੇ ਕਹਿੰਦਾ 400 ਪਾਰ, ਮੈਨੂੰ ਤਾਂ ਨਹੀਂ ਲੱਗਦਾ ਵੀ ਐਤਕੀ 'ਚ 200 ਤੋਂ ਪਾਰ ਵੀ ਜਾਊਗਾ ਮੋਦੀ। ਦੂਜੇ ਸੂਬਿਆਂ 'ਚ ਵੀ ਇਹਦਾ ਬਹੁਤ ਵਿਰੋਧ ਹੋ ਰਿਹਾ। ਇੱਥੇ Punjab 'ਚ ਤਾਂ ਖਾਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਹੋਇਆ ਕਿ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ। ਸ਼ਹਿਰਾਂ ਦੇ ਵਿੱਚ ਵੀ ਅਸੀਂ ਦੋ ਵਾਰੀ ਇਹਦਾ ਵਿਰੋਧ ਕਰ ਚੁੱਕੇ ਹਾਂ। ਲੁਕ ਲੁਕ ਕੇ ਇਹ ਮੀਟਿੰਗਾਂ ਕਰਦਾ, ਕਿਤੇ ਕਿਸੇ ਹੋਟਲ 'ਚ ਬਹਿੰਦਾ, ਕਿਤੇ ਕਿਸੇ ਢਾਬੇ ਤੇ ਬਹਿੰਦਾ, ਕਿਤੇ ਕਿਸੇ ਦੇ ਘਰੇ ਜਾਂਦਾ। ਅੱਜ ਵੀ ਇਹ ਵਿਸਾਖੀ ਦਾ ਬਹਾਨਾ ਬਣਾ ਕੇ ਗੁਰਦੁਆਰਾ ਸਾਹਿਬ ਗਿਆ ਸੀਗਾ ਕਿ ਅਸੀਂ ਉੱਥੇ ਮੱਥਾ ਟੇਕਣ ਜਾਂਦੇ ਹਾਂ, ਪਰ ਅਸੀਂ ਉੱਥੇ ਨਹੀਂ ਇਹਦਾ ਵਿਰੋਧ ਕੀਤਾ ਕਿਉਂਕਿ ਗੁਰਦੁਆਰਾ ਸਾਹਿਬ ਸਾਰਿਆਂ ਦਾ ਸਾਂਝਾ ਹੁੰਦਾ। ਅੱਜ ਅਸੀਂ ਇੱਥੇ ਮੁੜਦਾ ਦਾ ਉਹਦਾ ਵਿਰੋਧ ਕੀਤਾ। ਅਸੀਂ ਉਹ ਜਿਹੜਾ ਭਾਜਪਾ ਦਾ ਗੁੰਡਾ, ਅਸੀਂ ਉਹਨੂੰ ਇੱਥੇ ਵੜਨ ਨਹੀਂ ਦੇਵਾਂਗੇ। ਕੋਈ ਵੀ ਇੱਥੇ ਭਾਜਪਾ ਦਾ ਕੈਂਡੀਡੇਟ ਆਊਗਾ, ਉਹਦਾ ਅਸੀਂ ਸੰਯੁਕਤ ਕਿਸਾਨ ਮੋਰਚੇ ਵਿੱਚੋਂ ਇਸੇ ਤਰ੍ਹਾਂ ਸਖਤ ਵਿਰੋਧ ਕਰਦੇ ਰਹਾਂਗੇ। ਪਿੰਡਾਂ 'ਚ ਅਸੀਂ ਬਿਲਕੁਲ ਇਹਨਾਂ ਦੀ ਐਂਟਰੀ ਬੰਦ ਕਰਾਂਗੇ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।